ਦੋਸਤੋ, ਪਿੰਡ ਤੁੰਗਾਂ ਦੇ ਵਿੱਚ ਅੱਜ ਈਦ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਵੀ ਜਿਹੜੀ ਪਿੰਡ ਦੇ ਲੋਕਾਂ ਦੇ ਵਿੱਚ ਜਿਹੜੀ ਆਪਸੀ ਭਾਈਚਾਰਕ ਸਾਂਝ ਹੈ, ਉਹ ਦੇਖੀ ਗਈ। ਪਿੰਡ ਦੇ ਮੁਸਲਿਮ ਭਾਈਚਾਰੇ ਵੱਲੋਂ ਜਿਹੜਾ ਅੱਜ ਈਦ ਦਾ ਤਿਉਹਾਰ ਮਨਾਇਆ ਗਿਆ, ਤਾਂ ਇਸ ਮੌਕੇ ਹਿੰਦੂ ਕਮਿਊਨਿਟੀ ਤੇ ਸਿੱਖ ਕਮਿਊਨਿਟੀ ਦੇ ਲੋਕਾਂ ਨੇ ਵੀ ਆ ਕੇ ਇਹਨਾਂ ਪਰਿਵਾਰਾਂ ਦੇ ਨਾਲ ਜਿਹੜੀ ਹੈ ਈਦ ਮਨਾਈ ਹੈ ਔਰ ਈਦ ਮੁਬਾਰਕ ਇਹਨਾਂ ਪਰਿਵਾਰਾਂ ਨੂੰ ਕਿਹਾ ਹੈ। ਔਰ ਆਓ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਦੇ ਵਿੱਚੋਂ ਕਿ ਕਿਸ ਤਰ੍ਹਾਂ ਜਿਹੜਾ ਇਹ ਪ੍ਰੋਗਰਾਮ ਹੈ ਅੱਜ ਈਦ ਦਾ, ਸਾਰੇ ਭਾਈਚਾਰਿਆਂ ਵੱਲੋਂ ਮਿਲ ਕੇ ਜਿਹੜਾ ਪਿੰਡ ਦੇ ਵਿੱਚ ਮਨਾਇਆ ਗਿਆ। ਉਮੀਦ ਕਰਾਂਗੇ ਕਿ ਅੱਗੇ ਤੋਂ ਵੀ ਜਿਹੜੀ ਪਿੰਡ ਦੀ ਇਹ ਸਾਂਝ ਹੈ, ਇਸੇ ਤਰ੍ਹਾਂ ਬਰਕਰਾਰ ਰਹੇ।
صراط الذين أنعمت عليهم غير المغضوب عليهم ولا الضالين. الله أكبر.
ਮੈਂ ਸਾਬਕਾ ਸਰਪੰਚ ਬਹਾਦਰ ਸਿੰਘ ਤੂਰ ਤੁੰਗਾਂ, ਮੁਸਲਮਾਨ ਭਾਈਚਾਰੇ ਦੇ ਸਾਰੇ ਵੀਰਾਂ ਨੂੰ ਈਦ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਪਿੰਡ ਵੱਲੋਂ ਵੀ, ਸਾਰੇ ਭਾਈਚਾਰੇ ਵੱਲੋਂ, ਆਪਣੇ ਪਰਿਵਾਰ ਵੱਲੋਂ ਈਦ ਦੀਆਂ ਮੁਸਲਮਾਨ ਭਾਈਚਾਰੇ ਨੂੰ ਲੱਖ ਲੱਖ ਮੁਬਾਰਕਾਂ।
ਮੈਂ ਜਗਦੀਸ਼ ਦਾਸ, ਮਹੰਤ ਡੇਰਾ ਉਦਾਸੀਨ ਤੁੰਗਾਂ, ਸਮਾਧ ਬਾਬਾ ਚੇਤਨ ਦਾਸ ਜੀ। ਅੱਜ ਅਸੀਂ ਈਦ ਦੇ ਸਮੇਂ ਸਾਡੇ ਜੋ ਮੁਸਲਮਾਨ ਭਰਾ ਈਦ ਮਨਾਉਂਦੇ ਨੇ ਰੋਜ਼ਿਆਂ ਤੋਂ ਬਾਅਦ, ਅਸੀਂ ਉਸ ਸਮੇਂ ਇਕੱਤਰਤ ਹੋਏ ਹਾਂ ਸਮੁੱਚੇ ਨਗਰ ਵੱਲੋਂ। ਬਹੁਤ ਸਾਰੇ ਵੀਰ ਸਾਡੇ ਨਗਰ ਦੇ ਵਿੱਚੋਂ ਅੱਜ ਇਹਨਾਂ ਦੇ ਚੰਗੇ ਸਹਿਯੋਗ ਸਦਕਾ, ਚੰਗੇ ਮਿਲਵਰਤਨ ਸਦਕਾ, ਨਗਰ ਦੇ ਵਿੱਚ ਆਪਸੀ ਇਹਨਾਂ ਦੀ ਸਾਂਝ ਦੇ ਸਦਕਾ ਅਸੀਂ ਸਮੁੱਚੇ ਸਾਡੇ ਪਿੰਡ ਦੇ ਤਾਂ ਕੀ, ਅਸੀਂ ਸਮੁੱਚੇ ਇਸ ਭਾਈਚਾਰੇ ਨੂੰ ਵਰਲਡ ਪੱਧਰ ਤੇ ਅਸੀਂ ਈਦ ਦੀਆਂ ਮੁਬਾਰਕਬਾਦ ਦਿੰਦੇ ਹਾਂ। ਪਰਮਾਤਮਾ ਅੱਲਾ ਵਾਹਿਗੁਰੂ ਇਹਨਾਂ ਨੂੰ ਸਲਾਮਤ ਰੱਖੇ ਔਰ ਇਸੇ ਤਰ੍ਹਾਂ ਆਪਸੀ ਜਿਹੜੀ ਸਾਂਝ ਹੈ ਸਾਡੀ, ਉਹ ਬਣੀ ਰਹੇ। ਇਸੇ ਆਸ ਦੇ ਨਾਲ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਹਿਮਤੁੱਲਾਹ ਵ ਬਰਕਾਤਹੂ। ਅੱਜ ਸਾਡਾ ਬਹੁਤ ਹੀ ਪਾਕ ਪਵਿੱਤਰ ਦਿਨ, ਈਦ ਦਾ ਦਿਨ ਹੈ, ਜਿਹੜਾ ਇਹ ਪੂਰੇ ਆਲ ਵਰਲਡ ਤੇ ਮੁਸਲਮਾਨ ਕਮਿਊਨਿਟੀ ਵੱਲੋਂ ਮਨਾਇਆ ਜਾਂਦਾ ਹੈ।
ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਸਾਡੇ ਪੱਤਰਕਾਰ ਸਾਹਿਬ ਸਤਬੀਰ ਬਾਈ ਲਾਲੀ ਜੀ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਹਰ ਇੱਕ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਂਦੇ ਹੈ ਤੇ ਵੱਧ ਤੋਂ ਵੱਧ ਸਹਿਯੋਗ ਸਾਨੂੰ ਦਿੰਦੇ ਹੈ। ਬਾਕੀ ਇਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ। ਇਹ ਸਾਰੇ ਹੀ ਨਗਰ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੋਵੇ, ਹਰ ਇੱਕ ਪ੍ਰੋਗਰਾਮ ਦੇ ਵਿੱਚ ਆਪਣੀਆਂ ਸੇਵਾ ਨਿਭਾਉਂਦੇ ਨੇ ਜੀ। ਪ੍ਰਮਾਤਮਾ ਵਾਹਿਗੁਰੂ ਅੱਲਾ ਇਹਨਾਂ ਨੂੰ ਤੰਦਰੁਸਤੀ ਦੇਵੇ ਤੇ ਇਹਨਾਂ ਦੇ ਪਰਿਵਾਰ ਦੇ ਵਿੱਚ ਸਾਰੇ ਹੀ ਪਰਿਵਾਰ ਨੂੰ ਕਾਮਯਾਬੀ ਦੇਵੇ ਜੀ। ਬਾਕੀ ਜਿੰਨੇ ਸਾਡੇ ਸਤਿਕਾਰਯੋਗ ਪਿੰਡ ਦੇ ਵਿੱਚੋਂ ਮੋਹਤਬਾਰ ਬੰਦੇ ਬਾਬਾ ਜਗਦੀਸ਼ ਦਾਸ ਜੀ, ਮਹੰਤ ਆਪਣੇ ਡੇਰਾ ਬਾਬਾ ਚੇਤਨ ਦਾਸ ਜੀ ਦੇ ਜੋ ਮੁੱਖ ਪ੍ਰਬੰਧਕ ਨੇ ਜੀ, ਇਹਨਾਂ ਨੇ ਵੀ ਸਾਨੂੰ ਈਦ ਦੀਆਂ ਮੁਬਾਰਕਾਂ ਦਿੱਤੀਆਂ ਸੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਸਾਡੇ ਸਾਬਕਾ ਸਰਪੰਚ ਬਹਾਦਰ ਸਿੰਘ ਜੀ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਸਾਡੇ ਮੌਜੂਦਾ ਪੰਚਾਇਤ ਮੈਂਬਰ ਨਿਰਮਲ ਸਿੰਘ ਜੀ, ਉਹ ਵੀ ਇੱਥੇ ਆਏ ਨੇ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੋਰ ਬਾਈ ਮੁਖਤਿਆਰ ਸਿੰਘ ਜੀ ਤੇ ਕਿਸਾਨ ਯੂਨੀਅਨ ਦੇ ਪ੍ਰਧਾਨ ਬਾਈ ਰਿੱਕੀ ਜੀ, ਬਾਈ ਰੂਸ ਸਿੰਘ ਜੀ, ਬਾਕੀ ਹੋਰ ਵੀ ਜਿਹੜੇ ਸਤਿਕਾਰਯੋਗ ਵੀਰ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਨੂੰ ਈਦ ਦੀਆਂ ਮੁਬਾਰਕਾਂ ਤੇ ਬਾਕੀ ਸਾਰੀ ਕਮਿਊਨਿਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅਸਲਾਮ ਅਲੈਕੁਮ ਰਹਿਮਤੁੱਲਾਹ ਵ ਬਰਕਾਤੁ।
ਅੱਜ
ਲੰਗਰ ਪਾਣੀ
ਬਿਸਮਿੱਲਾ ਰਹਿਮਾਨ ਰਹੀਮ। ਅੱਜ ਬਹੁਤ ਮੁਸਲਮ ਬਰਾਦਰੀ ਵਾਸਤੇ ਇੱਕ ਸੁਭਾਗਾ ਭਰਿਆ ਈਦ ਦਾ ਤਿਉਹਾਰ ਹੈ। ਅੱਜ ਇੱਥੇ ਸਾਰੇ ਮੁਸਲਮ ਭਾਈਚਾਰੇ ਨੇ ਇਕੱਠੇ ਹੋ ਕੇ ਈਦ ਪੜ੍ਹੀ ਹੈ। ਈਦ ਦੀਆਂ ਮੁਬਾਰਕਾਂ ਨੇ। ਨਗਰ ਦੇ ਵਿੱਚੋਂ ਜਿਹੜੇ ਵੀ ਸਰਪੰਚ, ਸਾਬਕਾ ਸਰਪੰਚ, ਕਿਸਾਨ ਯੂਨੀਅਨ ਦੇ ਪ੍ਰਧਾਨ ਜਗਪਾਲ ਸਿੰਘ, ਸਾਬਕਾ ਸਰਪੰਚ ਬਾਬਾ ਜਗਦੀਸ਼ ਜੀ, ਡੇਰਾ ਚੇਤਨ ਦਾਸ ਦੇ ਗੱਦੀ ਨਸ਼ੀਨ ਨੇ, ਉਹ ਵੀ ਮੁਬਾਰਕਬਾਦ ਦੇਣ ਆਏ ਨੇ। ਅਸੀਂ ਸਾਰੀ ਇਹ ਸੰਗਤ ਦਾ ਧੰਨਵਾਦ ਕਰਦੇ ਆ ਜੋ ਇੱਕ ਸਾਂਝ ਦਾ ਪ੍ਰਤੀਕ ਹੈ, ਜੋ ਈਦ ਦੀਆਂ ਮੁਬਾਰਕ ਦੇਣ ਆਏ ਨੇ। ਸਾਰੇ ਹੀ ਸਾਡੀ ਜੋ ਮੁਸਲਿਮ ਕਮੇਟੀ ਹੈ, ਮਿਨੋਰਟੀ ਹੈ, ਉਹਦਾ ਧੰਨਵਾਦ ਹੈ ਜਿਨ੍ਹਾਂ ਨੇ ਬੜਾ ਉਪਰਾਲਾ ਕੀਤਾ ਹੈ। ਮੌਜੂਦਾ ਗ੍ਰਾਮ ਪੰਚਾਇਤ ਦਾ, ਸਾਰੇ ਨਗਰ ਦਾ, ਬਾਈ ਸਤਵੀਰ ਜੀ ਦਾ ਜੋ ਇਹ ਲਾਈਵ ਦਿਖਾ ਰਹੇ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਸਾਡੇ ਨਿਰਮਲ ਸਿੰਘ ਜੀ ਜੋ ਪੰਚਾਇਤ ਮੈਂਬਰ ਨੇ, ਉਹਨਾਂ ਦਾ ਵਿਸ਼ੇਸ਼ ਸਨਮਾਨ ਕਰ ਰਹੇ ਨੇ ਸਾਡੇ ਜਰਨੈਲ ਖਾਨ ਜੀ। ਅਸੀਂ ਸਾਰੀ ਗ੍ਰਾਮ ਪੰਚਾਇਤ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਬਕਾ ਪੰਚਾਇਤ ਦਾ ਵੀ। ਨਿਰਮਲ ਸਿੰਘ ਜੀ ਸਾਡੇ ਵਾਰਡ ਨੰਬਰ 8 ਦੇ ਜੋ ਸਾਡੇ ਪੰਚਾਇਤ ਮੈਂਬਰ ਨੇ, ਧੰਨਵਾਦ ਸਾਰੇ ਹੀ ਨਗਰ ਦਾ ਤੇ ਸਾਰੀ ਸੰਗਤ ਦਾ। ਈਦ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਜਿਹੜੇ ਬਹੁਤ ਹੀ ਸਤਿਕਾਰਯੋਗ ਨੇ, ਰਮਜ਼ਾਨ ਮਹੀਨੇ ਦੇ ਵਿੱਚ ਇਹਨਾਂ ਨੇ ਮੁਸਲਮਾਨ ਭਾਈਆਂ ਦੇ ਰੋਜ਼ੇ ਵੀ ਖੁਲ੍ਹਾਏ ਨੇ। ਅਸੀਂ ਇਹਨਾਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਾਕੀ ਬੇਨਤੀ ਕਰਦਾ ਮੈਂ ਬਾਬਾ ਜਗਦੀਸ਼ ਦਾਸ ਜੀ ਨੂੰ ਤੇ ਛੋਟਾ ਜਿਹਾ ਮਾਨ ਸਨਮਾਨ ਹੈ। ਤੇ ਸਾਬਕਾ ਸਰਪੰਚ ਬਹਾਦਰ ਸਿੰਘ ਜੀ ਤੇ ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ ਟਿੱਕੀ ਜੀ, ਇਹ ਤਿੰਨੇ ਸਾਥੀ ਉਰੇ ਆ ਜਾਣ। ਸਾਡੇ ਮੁਸਲਮਾਨ ਭਾਈਆਂ ਵੱਲੋਂ ਇੱਕ ਛੋਟਾ ਜਿਹਾ ਮਾਨ ਸਨਮਾਨ ਅਸੀਂ ਇਹਨਾਂ ਨੂੰ ਭੇਟ ਕਰਨਾ ਚਾਹੁੰਦੇ ਹਾਂ। ਸਾਡੇ ਪ੍ਰਧਾਨ ਸਾਹਿਬ ਤੇ ਬਾਬਾ ਕੇਸਰ ਖਾਨ ਬਾਈ ਜੀ, ਸਵਾਰਾ ਜੀ, ਤੁਸੀਂ ਇਹਨਾਂ ਦਾ ਆ ਜਾਓ ਜੀ, ਬਾਬਾ ਜਗਦੀਸ਼ ਜੀ ਆ ਜਾਓ। ਆ ਜਾਓ ਜੀ। ਬਾਬਾ ਜਗਦੀਸ਼ ਜੀ ਦਾ ਮਾਨ ਸਨਮਾਨ ਹੈ, ਬਹੁਤ ਸਤਿਕਾਰਯੋਗ ਨੇ ਜੀ। ਇਹਨਾਂ ਜੋ ਬਾਬਾ ਚੇਤਨ ਦਾਸ ਜੀ ਦੇ ਪ੍ਰਧਾਨ ਨੇ, ਬਹੁਤ ਵਧੀਆ ਉਪਰਾਲਾ ਕੀਤਾ।
ਇੱਧਰ ਨੂੰ ਮੂੰਹ ਕਰ ਲਓ ਜੀ, ਠੇਕੇਦਾਰ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਾਡੇ ਸਾਬਕਾ ਸਰਪੰਚ ਸਰਦਾਰ ਬਹਾਦਰ ਸਿੰਘ ਜੀ ਜੋ ਇਸ ਜਗ੍ਹਾ ਦੇ ਵਿੱਚ ਖੜੇ ਆ, ਇਹਨਾਂ ਦੀ ਪੰਚਾਇਤ ਦੇ ਵੇਲੇ ਸਾਨੂੰ ਇਹ ਜਗ੍ਹਾ ਅਲਾਟ ਹੋਈ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਚਿੱਕੀ ਜੀ, ਅਸੀਂ ਇਹਨਾਂ ਦਾ ਵੀ ਸਾਡੇ ਮੁਸਲਮਾਨ ਭਾਈਚਾਰੇ ਵੱਲੋਂ ਇੱਥੇ ਪਹੁੰਚਣ ਤੇ ਸਾਨੂੰ ਈਦ ਦੀ ਵਧਾਈ ਦੇਣ ਵਾਸਤੇ ਬਹੁਤ ਵੱਡਾ ਧੰਨਵਾਦ ਕਰਦੇ ਹਾਂ ਤੇ ਇਹਨਾਂ ਦਾ ਹਰ ਪੱਖੋਂ ਸਾਨੂੰ ਭਰੋਸਾ ਹੈ ਕਿ ਹਰ ਪੱਖੋਂ ਅਸੀਂ ਤੁਹਾਡੇ ਨਾਲ ਹਾਂ ਜੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਤੇ ਸਾਡੇ ਕਮੇਟੀ ਦੇ ਪ੍ਰਧਾਨ ਲਵਪ੍ਰੀਤ ਸਿੰਘ, ਉਹ ਵੀ ਆ ਜਾਣ ਜੀ, ਅਸੀਂ ਉਹਨਾਂ ਦਾ ਵੀ ਇੱਕ ਛੋਟਾ ਜਿਹਾ ਮਾਨ ਸਨਮਾਨ ਹੈ ਸਾਡੇ ਵੱਲੋਂ। ਤੇ ਸਾਡੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਜੀ, ਜੋ ਬਹੁਤ ਵਿਚਾਰੇ ਮਿਹਨਤੀ ਨੇ। ਤੇ ਇੱਕ ਤੇ ਸਾਡੇ ਕਾਲਾ ਭਾਈ ਜੀ, ਇਹ ਵੀ ਬਹੁਤ ਨਿਧੜਕ ਬੰਦੇ ਨੇ, ਬਹੁਤ ਉੱਚੀ ਸੁੱਚੀ ਦੇ ਮਾਲਕ ਦੇ ਸੋਚ ਦੇ ਮਾਲਕ ਨੇ ਜੀ, ਇਹਨਾਂ ਦਾ ਵੀ ਅਸੀਂ ਮਾਨ ਸਨਮਾਨ ਕਰਦੇ ਹਾਂ। ਬਹੁਤ ਕੰਮ ਕੀਤਾ ਹੈ ਤੇ ਅੱਗੇ ਵੀ ਮੈਂ ਕੰਮ ਕਰ ਰਹੇ ਨੇ ਜੀ। ਅਸੀਂ ਇਹਨਾਂ ਦਾ ਵੀ ਸਾਡੀ ਕਮੇਟੀ ਵੱਲੋਂ ਮਾਨ ਸਨਮਾਨ। ਪ੍ਰਧਾਨ ਸਾਹਿਬ ਕੀ ਆ ਜਾ ਮਾੜਾ ਕੀਤੀ ਪ੍ਰਧਾਨ ਆ ਇੱਕ ਹਾਂ ਹਾਂ ਲਓ ਜੀ। ਲਓ ਲਓ। ਆ ਜਾਓ।